ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਦੱਸਦੇ ਹਾਂ ਜਨਮ ਸਰਟੀਫਿਕੇਟ ਦੇ ਵਿੱਚ ਆਪਾਂ ਕਰੈਕਸ਼ਨ ਕਿਸ ਤਰ੍ਹਾਂ ਕਰ ਸਕਦੇ ਹਾਂ। ਲਾਸਟ ਵੀਡੀਓ ਆਪਾਂ ਬਣਾਈ ਸੀ, ਉਹਦੇ ਵਿੱਚ ਆਪਾਂ ਜਨਮ ਸਰਟੀਫਿਕੇਟ ਅਪਲਾਈ ਕੀਤਾ ਸੀ। ਅਪਲਾਈ ਕਰਨ ਦੇ ਬਾਅਦ ਆਪਣਾ ਕੋਈ ਨਾਮ ਗਲਤ ਹੋ ਜਾਂਦਾ, ਕੋਈ ਡੇਟ ਆਫ ਬਰਥ ਗਲਤ ਹੋ ਜਾਂਦੀ ਜਾਂ ਕੋਈ ਐਡਰੈਸ ਗਲਤ ਹੋ ਜਾਂਦਾ। ਉਸ ਚੀਜ਼ ਨੂੰ ਆਪਾਂ ਘਰ 'ਚ ਬੈਠ ਕੇ ਕਿੱਦਾਂ ਅਪਲਾਈ ਕਰ ਸਕਦੇ ਹਾਂ, ਉਹਨੂੰ ਠੀਕ ਕਿੱਦਾਂ ਕਰ ਸਕਦੇ ਹਾਂ, ਕੀ ਡਾਕੂਮੈਂਟ ਰਿਕੁਆਇਰਮੈਂਟ ਆ ਉਹਦੀ, ਕਿੱਦਾਂ ਫਾਈਲ ਅਪਲਾਈ ਹੋਣੀ ਆ। ਬਹੁਤ ਸੌਖਾ ਪ੍ਰੋਸੈਸ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਓ ਹੁਣ ਆਪਾਂ ਜਨਮ ਸਰਟੀਫਿਕੇਟ ਵਿੱਚ ਘਰ ਬੈਠ ਕੇ ਕਰੈਕਸ਼ਨ ਕਰਦੇ ਹਾਂ।
ਸਭ ਤੋਂ ਪਹਿਲਾਂ ਕਨੈਕਟ ਪੰਜਾਬ ਦਾ ਪੋਰਟਲ ਖੋਲਾਂਗੇ। ਪੋਰਟਲ ਖੋਲ੍ਹਣ ਦੇ ਬਾਅਦ ਲੌਗਇਨ ਵਿਦ OTP ਕਰਾਂਗੇ। ਮੋਬਾਈਲ ਨੰਬਰ ਫਿਲ ਕਰਕੇ ਸੈਂਡ OTP ਕਰਾਂਗੇ। ਇਹਦੇ ਵਿੱਚ ਮੇਰੀ ਪਹਿਲੀ ਵੀਡੀਓ ਆ ਬਰਥ ਸਰਟੀਫਿਕੇਟ ਦੇ ਰਿਲੇਟਡ, ਉਹਦੇ ਵਿੱਚ ਦੱਸਿਆ ਕਿ ਇਸ ਪੋਰਟਲ ਦੇ ਉੱਤੇ ਆਪਾਂ ਅਕਾਊਂਟ ਕ੍ਰੀਏਟ ਕਿੱਦਾਂ ਕਰਨਾ ਹੈ। ਸੋ ਤੁਸੀਂ ਦੇਖ ਕੇ ਅਕਾਊਂਟ ਕ੍ਰੀਏਟ ਕਰ ਸਕਦੇ ਆ। ਇੱਥੇ ਆਪਾਂ ਲੋਕੇਸ਼ਨ ਅਲਾਓ ਕਰਕੇ OTP fill ਕਰਾਂਗੇ। ਵੈਰੀਫਾਈ ਕਰਾਂਗੇ।
ਅਪਲਾਈ ਸਰਵਿਸ ਤੇ ਉੱਤੇ ਕਰਾਂਗੇ। ਟੋਪ ਸਰਵਿਸ ਤੇ ਡਿਪਾਰਟਮੈਂਟ ਸਿਲੈਕਟ ਕਰਾਂਗੇ, Health and Family Welfare। Search ਕਰਦੇ ਹਾਂ। ਇਸ ਦੇ ਬਾਅਦ ਇਹ ਸਾਰੀਆਂ ਸਰਵਿਸਾਂ ਆ। ਇਹਦੇ ਨੀਚੇ ਜਾ ਕੇ ਕਰੈਕਸ਼ਨ ਇਨ ਬਰਥ ਦੇਖਾਂਗੇ। Second last service, Correction in Birth Certificate, apply ਤੇ ਕਲਿੱਕ ਕਰਾਂਗੇ। Apply service. ਇਹਦੇ ਬਾਅਦ ਜਿਹੜੀ ਆਪਾਂ ਆਪਣੀ ਪ੍ਰੋਫਾਈਲ ਕ੍ਰੀਏਟ ਕੀਤੀ ਸੀ, ਉਹ ਸਾਰੀ ਆ ਜਾਏਗੀ। ਨੀਚੇ ਜਾ ਕੇ ਲੈਫਟ ਸਾਈਡ ਤੇ ਡਾਕੂਮੈਂਟ ਸੀਰੀਅਲ ਨੰਬਰ ਨੂੰ ਸਿਲੈਕਟ ਕਰਾਂਗੇ। ਸਰਟੀਫਿਕੇਟ ਦੇ ਉੱਪਰ ਰਾਈਟ ਸਾਈਡ ਦੇ ਉੱਤੇ ਡਾਕੂਮੈਂਟ ਸੀਰੀਅਲ ਨੰਬਰ ਲਿਖਿਆ ES ਤੋਂ ਸ਼ੁਰੂ ਹੋਵੇਗਾ, ਉਸ ਨੂੰ ਆਪਾਂ ਇੱਥੇ ਫਿਲ ਕਰਕੇ ਸਰਚ ਕਰਾਂਗੇ। ਸਰਚ ਕਰਨ ਦੇ ਬਾਅਦ ਜਿਹੜਾ ਆਪਾਂ ਬਰਥ ਸਰਟੀਫਿਕੇਟ ਆਨਲਾਈਨ ਕੀਤਾ ਸੀ, ਜਿਹਦੀ ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਆ, ਜੇ ਕਿਸੇ ਦਾ ਨਹੀਂ ਕੀਤਾ ਉੱਥੋਂ ਦੇਖ ਕੇ ਤੁਸੀਂ ਕਰ ਸਕਦੇ ਆ। ਉਹ ਬਰਥ ਸਰਟੀਫਿਕੇਟ ਆਨਲਾਈਨ ਹੋਣ ਤੋਂ ਬਾਅਦ ਜੇ ਕੁਛ ਆਪਣੀ ਕਰੈਕਸ਼ਨ ਕਰਨੀ ਆ ਤਾਂ ਉਹ ਇਸ ਤਰ੍ਹਾਂ ਹੋਏਗੀ। ਬਰਥ ਸਰਟੀਫਿਕੇਟ ਦੀ ਸਾਰੀ ਡਿਟੇਲ ਸ਼ੋ ਹੋ ਜਾਣੀ ਆ। ਲੈਫਟ ਸਾਈਡ ਆਪਣੀ ਬਰਥ ਸਰਟੀਫਿਕੇਟ ਦੀ ਡਿਟੇਲ ਆ, ਰਾਈਟ ਸਾਈਡ ਆਪਾਂ ਜੋ ਸਹੀ ਫਿਲ ਕਰਨੀ ਆ ਉਹ ਕਰ ਸਕਦੇ ਆ। ਇੱਥੇ ਆਪਾਂ ਸਿਲੈਕਟ ਕਰਾਂਗੇ ਕਿ ਫਾਈਲ ਕੌਣ ਅਪਲਾਈ ਕਰ ਰਿਹਾ। ਮੋਸਟਲੀ ਆਪਣੇ ਮਦਰ ਫਾਦਰ ਕਰਦੇ ਆ, ਸੋ ਮਦਰ ਜਾਂ ਫਾਦਰ ਚੋਂ ਇੱਕ ਜਾਣਾ ਜਿਹੜਾ ਵੀ ਕਰਦਾ, ਉਹਨੂੰ ਆਪਾਂ ਸਿਲੈਕਟ ਕਰਾਂਗੇ। ਹੁਣ ਆਪਾਂ ਮੇਰਾ ਗ੍ਰੈਂਡਫਾਦਰ ਦਾ ਨਾਮ ਨਹੀਂ ਲਿਖਿਆ,
ਹੁਣ ਆਪਾਂ ਇੱਥੇ ਆਪਣੇ ਗ੍ਰੈਂਡਫਾਦਰ ਦਾ ਨਾਮ ਫਿਲ ਕਰਾਂਗੇ। ਲੈਫਟ ਸਾਈਡ ਜੋ ਬਰਥ ਸਰਟੀਫਿਕੇਟ ਦੀ ਡਿਟੇਲ ਉਹ ਆ, ਰਾਈਟ ਸਾਈਡ ਆਪਾਂ ਜੋ ਕਰੈਕਟ ਕਰਨੀ ਉਹ ਆ। ਇੱਥੇ ਪੰਜਾਬੀ ਆ। ਹੁਣ ਇਹਦੇ ਵਿੱਚ ਆਪਾਂ ਐਡਰੈਸ ਨੂੰ ਪ੍ਰੋਪਰ ਫਿਲ ਕਰਾਂਗੇ, ਕਿਉਂਕਿ ਇਹਦੇ ਵਿੱਚ ਸਿਰਫ ਸ਼ਹਿਰ ਤੇ ਜ਼ਿਲ੍ਹੇ ਦਾ ਨਾਂ ਆ। ਆਪਾਂ ਇੱਥੇ ਹਾਊਸ ਨੰਬਰ ਫਿਲ ਕਰਾਂਗੇ। ਜੋ ਵੀ ਆਪਣੇ ਮੁਤਾਬਿਕ ਆਪਣਾ ਐਡਰੈਸ, ਜੋ ਵੀ ਆਪਾਂ ਕਰੈਕਸ਼ਨ ਕਰਨੀ ਆ, ਉਹਨੂੰ ਆਪਾਂ ਇੱਥੇ ਫਿਲ ਕਰ ਸਕਦੇ ਹਾਂ।
ਇਹ ਸਾਰੀ ਜਿਹੜੀ ਕਰੈਕਸ਼ਨ ਆ, ਇਹ ਆਪਾਂ ਉਹੀ ਬਰਥ ਸਰਟੀਫਿਕੇਟ ਤੇ ਕਰ ਸਕਦੇ ਹਾਂ ਜਿਹੜਾ ਆਪਣਾ ਔਨਲਾਈਨ ਆ। ਔਨਲਾਈਨ ਕਰਨ ਦੇ ਲਈ ਪਹਿਲਾਂ ਮੈਂ ਵੀਡੀਓ ਪਾਈ ਆ, ਉਹਨੂੰ ਤੁਸੀਂ ਦੇਖ ਸਕਦੇ ਆ। ਔਨਲਾਈਨ ਹੋਣ ਤੋਂ ਬਾਅਦ ਜੇ ਕੋਈ ਮਿਸਟੇਕ ਹੁੰਦੀ ਆ ਤਾਂ ਉਹਨੂੰ ਆਪਾਂ ਇਸ ਸਰਵਿਸ ਦੇ ਥਰੂ ਕਰੈਕਸ਼ਨ ਕਰ ਸਕਦੇ ਹਾਂ ਬਰਥ ਸਰਟੀਫਿਕੇਟ ਤੇ। ਪੰਜਾਬੀ ਫਿਲ ਕਰਨ ਦੀ ਲੋੜ ਨਹੀਂ। ਇਸ ਵਿੱਚ ਜੋ ਜੋ ਆਪਾਂ ਨੂੰ ਕਰੈਕਸ਼ਨ ਕਰਨੀ ਆ, ਜੋ ਜੋ ਆਪਾਂ ਨੂੰ ਚਾਹੀਦਾ ਆ, ਉਹ ਆਪਾਂ ਫਿਲ ਕਰ ਸਕਦੇ ਹਾਂ ਸਾਰਾ। ਨੀਚੇ ਜਾ ਕੇ ਪੰਜਾਬੀ ਟਰਾਂਸਲੇਸ਼ਨ ਤੇ ਕਲਿੱਕ ਕਰਾਂਗੇ। ਓਕੇ ਤੇ ਕਲਿੱਕ ਕਰਦੇ ਹਾਂ। ਹੁਣ ਉੱਪਰ ਜਾ ਕੇ ਦੇਖਾਂਗੇ। ਇੰਗਲਿਸ਼ ਆਪਾਂ ਫਿਲ ਕੀਤੀ ਸੀ, ਪੰਜਾਬੀ ਆਟੋਮੈਟਿਕ ਫਿਲ ਹੋ ਗਈ। ਇੱਕ ਵਾਰ ਜੋ ਡਾਟਾ ਪੰਜਾਬੀ ਵਿੱਚ ਫਿਲ ਆ, ਉਹਨੂੰ ਰੀਚੈਕ ਕਰਾਂਗੇ। ਨੀਚੇ ਐਡਰੈਸ ਫਿਲ ਕੀਤਾ ਸੀ, ਉਹਨੂੰ ਦੇਖਾਂਗੇ ਕਿ ਪੰਜਾਬੀ ਵਿੱਚ ਬਿਲਕੁਲ ਠੀਕ ਹੈ। ਜੇ ਕੋਈ ਚੀਜ਼ ਮਿਸ ਹੋਈ ਆ, ਉਹਨੂੰ ਆਪਾਂ ਲੋੜ ਅਨੁਸਾਰ ਫਿਲ ਕਰ ਸਕਦੇ ਹਾਂ। ਜਿਸ ਚੀਜ਼ ਦੀ ਕਰੈਕਸ਼ਨ ਦੀ ਨਹੀਂ ਲੋੜ ਆ, ਉਹਨੂੰ ਆਪਾਂ ਨਹੀਂ ਟੱਚ ਕਰਾਂਗੇ। ਹੁਣ ਅੱਗੇ ਜਾ ਕੇ ਆਪਾਂ ਬਲੋਕ ਸਿਲੈਕਟ ਕਰਕੇ ਸਬਮਿਟ ਕਰਾਂਗੇ। ਇੱਥੇ ਬਲੋਕ ਸਿਲੈਕਟ ਕਰਾਂਗੇ, ਫਿਰ ਸਬਮਿਟ ਕਰਾਂਗੇ। ਸਬਮਿਟ ਕਰਨ ਦੇ ਬਾਅਦ ਐਪਲੀਕੇਸ਼ਨ ਨੰਬਰ ਜਨਰੇਟ ਹੋ ਜਾਏਗਾ, ਉਹਨੂੰ ਆਪਾਂ ਨੋਟ ਕਰ ਸਕਦੇ ਹਾਂ। ਹੁਣ ਇੱਥੇ ਆਪਾਂ ਡਾਕੂਮੈਂਟ ਅਪਲੋਡ ਕਰਾਂਗੇ। ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ, ਉਹ ਮੈਂ ਅੱਗੇ ਜਾ ਕੇ ਦੱਸਦਾ ਐਪਲੀਕੇਸ਼ਨ ਫਾਰਮ ਕਿੱਦਾਂ ਫਿਲ ਕਰਨਾ ਤੇ ਕਿੱਥੋਂ ਮਿਲੇਗਾ। ਉਹਦੇ ਬਾਅਦ ਆਪਾਂ ਇੱਥੇ ਬਰਥ ਸਰਟੀਫਿਕੇਟ ਅਪਲੋਡ ਕਰਾਂਗੇ, ਜਿਹੜਾ ਆਪਾਂ ਔਨਲਾਈਨ ਕਰਾਇਆ ਹੋਇਆ। ਫਿਰ ਇਹਦੇ ਵਿੱਚ ਆਪਣਾ ਸਕੂਲ ਦਾ ਸਰਟੀਫਿਕੇਟ,
ਉਸ ਦੇ ਬਾਅਦ ਇੱਥੇ ਆਪਾਂ ਆਧਾਰ ਕਾਰਡ ਆਪਣਾ ਅਪਲੋਡ ਕਰਾਂਗੇ। ਆਧਾਰ ਕਾਰਡ ਨਾਲ ਐਡੀਸ਼ਨਲ ਪ੍ਰੂਫ ਲਾ ਸਕਦੇ, ਵੋਟਰ ਕਾਰਡ ਜਾਂ ਪੈਨ ਕਾਰਡ। ਹੁਣ ਆਹ ਕੋਲਮ ਇੱਥੇ ਸੈਲਫ ਡੈਕਲੇਰੇਸ਼ਨ, ਇਹ ਵੀ ਉਹ ਜਿਹੜਾ ਫੋਮ ਆ ਪੰਜ ਪੇਜਾਂ ਦਾ, ਉਹਦੇ ਵਿੱਚ ਹੀ ਫੋਮ ਹੁੰਦਾ, ਇੱਥੇ ਉਹਨੂੰ ਅਪਲੋਡ ਕਰਾਂਗੇ। ਹੁਣ ਨੀਚੇ ਫਿਰ ਵੋਟਰ ਕਾਰਡ, ਆਧਾਰ ਕਾਰਡ, ਇੱਥੇ ਐਪਲੀਕੈਂਟ ਦੇ ਵੀ ਲਗਾਉਣੇ ਆ, ਅਸੀਂ ਆਪਣੇ ਵੀ ਲਗਾਉਣੇ ਆ। ਫਿਰ ਇੱਥੇ ਵਿਟਨੈਸ ਦੇ ਪ੍ਰੂਫ ਆ, ਉਹ ਇੱਕ ਫੋਮ ਹੁੰਦਾ, ਉੱਤੇ ਦੋ ਸਰਪੰਚ ਜਾਂ ਪੰਚ, ਸ਼ਹਿਰ ਦੇ ਵਿੱਚ ਦੋ ਐਮਸੀਆਂ ਦੇ ਸਾਈਨ ਹੁੰਦੇ ਜਾਂ ਕਿਸੇ ਗਜ਼ਟਿਡ ਆਫੀਸਰ ਦੇ। ਉਹ ਫੋਮ ਅਪਲੋਡ ਕਰਕੇ ਇਹਨੂੰ ਸਬਮਿਟ ਕਰਦੇ ਆ। ਇਹ ਸਾਰਾ ਜੋ ਪੰਜ ਪੇਜਾਂ ਦਾ ਫੋਮ ਆ, ਇਹ ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ ਕਿ ਕਿੱਦਾਂ ਫਿਲ ਕਰਨਾ, ਕਿੱਦਾਂ ਅਪਲੋਡ ਕਰਨਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਸਾਰੇ ਜਣੇ। ਪੇ ਤੇ ਕਲਿੱਕ ਕਰਕੇ ਆਪਾਂ ਫੀਸ ਪੇ ਕਰਾਂਗੇ। ਫੀਸ ਪੇ ਕਰਨ ਤੋਂ ਬਾਅਦ ਆਪਣੀ ਫਾਈਲ ਅਪਲਾਈ ਹੋ ਜਾਏਗੀ ਤੇ ਰਸੀਦ ਜਨਰੇਟ ਹੋ ਜਾਏਗੀ।
ਇਹ ਕਰੈਕਸ਼ਨ ਦਾ ਐਪਲੀਕੇਸ਼ਨ ਫੋਰਮ ਆ, ਪੰਜ ਪੇਜਾਂ ਦਾ ਫੋਰਮ ਆ ਇਹ। ਸਭ ਤੋਂ ਪਹਿਲਾਂ ਇੱਥੇ ਆਪਾਂ ਨੇਮ ਭਰਾਂਗੇ। ਇਹ ਸਾਰੀ ਪਹਿਲੇ ਪੇਜ ਤੇ ਡਿਟੇਲ ਐਪਲੀਕੈਂਟ ਦੀ ਭਰ ਹੋਣੀ ਆ। ਐਪਲੀਕੈਂਟ ਮਤਲਬ ਜੋ ਬੱਚੇ ਦਾ ਸਰਟੀਫਿਕੇਟ ਆ, ਉਹਦੇ ਮੰਮੀ ਡੈਡੀ ਅਪਲਾਈ ਕਰ ਰਹੇ ਆ। ਜੇ ਮਦਰ ਕਰਦੇ ਆ ਤਾਂ ਮਦਰ ਦੀ ਡਿਟੇਲ, ਜੇ ਫਾਦਰ ਕਰਦੇ ਆ ਤੇ ਫਾਦਰ ਦੀ। ਉੱਪਰ ਫੋਟੋ ਲੱਗੇਗੀ ਅਪਲਾਈ ਕਰਨ ਵਾਲੇ ਦੀ, ਨੀਚੇ ਉਸ ਬੱਚੇ ਦੀ ਜਿਸ ਦਾ ਜਨਮ ਸਰਟੀਫਿਕੇਟ ਆਪਾਂ ਠੀਕ ਕਰਾਉਣਾ ਆ। ਇਹ ਐਪਲੀਕੇਸ਼ਨ ਫੋਰਮ ਤੁਹਾਨੂੰ punjab.gov.in ਦੀ ਵੈਬਸਾਈਟ ਤੋਂ ਮਿਲ ਜੇਗਾ। ਫੋਰਮ ਦੇ ਪਹਿਲੇ ਤਿੰਨ ਪੇਜ ਅਪਲੋਡ ਕਰਨੇ ਸੀ, ਜਿੱਥੇ ਆਪਾਂ ਫਾਈਲ ਕੀਤੀ ਹੈ, ਐਪਲੀਕੇਸ਼ਨ ਫਾਈਲ ਦਾ ਕੋਲਮ ਸੀ ਉਹਦੇ ਵਿੱਚ। ਫੋਰਮ ਸਾਰਾ ਈਜ਼ੀ ਆ, ਬਿਲਕੁਲ ਦੇਖ ਕੇ ਆਪਾਂ ਭਰ ਸਕਦੇ ਆ, ਬਹੁਤ ਸੌਖਾ ਆ। ਐਗਜ਼ਿਸਟ ਡਿਟੇਲ ਦੇ ਵਿੱਚ ਜੋ ਡਿਟੇਲ ਗਲਤ ਆ ਉਹ ਭਰਨੀ ਆ, ਰਿਕੁਆਇਰ ਦੇ ਵਿੱਚ ਜੋ ਆਪਾਂ ਨੂੰ ਚਾਹੀਦੀ ਆ ਉਹ ਭਰਨੀ ਆ। ਇੱਥੇ ਸਾਰਾ ਤੁਸੀਂ ਪੜ੍ਹ ਕੇ ਦੇਖ ਸਕਦੇ ਆ, ਬਹੁਤ ਸੌਖਾ ਫਾਰਮ ਆ। ਇੱਥੇ ਆਪਾਂ ਸਾਈਨ ਕਰਾਵਾਂਗੇ ਜਿਹੜਾ ਬੰਦਾ ਫਾਈਲ ਅਪਲਾਈ ਕਰਦਾ ਆ, ਐਪਲੀਕੈਂਟ, ਬੱਚੇ ਦਾ ਮਦਰ ਜਾਂ ਫਾਦਰ ਉਹਦੀ। ਇਹ ਵਿਟਨੈਸ ਵਾਲਾ ਪੇਜ ਆ, ਜੋ ਉੱਥੇ ਫਾਈਲ ਦੇ ਵਿੱਚ ਆਪਾਂ ਦੇਖਿਆ ਸੀ ਵਿਟਨੈਸ ਵਾਲਾ ਕੋਲਮ ਆ, ਉਹ 'ਚ ਇਹ ਪੇਜ ਅਪਲੋਡ ਕਰਨਾ ਆ। ਇੱਕ ਸਾਈਡ ਅਪਲਾਈ ਕਰਨ ਵਾਲਾ, ਦੂਜੀ ਸਾਈਡ ਉਸ ਬੱਚੇ ਦੀ ਫੋਟੋ ਜਿਹਦਾ ਜਨਮ ਸਰਟੀਫਿਕੇਟ ਆ। ਉੱਪਰ ਸਰਪੰਚ ਜਾਂ ਐਮਸੀ ਦੇ ਨਾਮ ਡਿਟੇਲ ਫਿਲ ਕਰਾਂਗੇ। ਬਹੁਤ ਸੌਖਾ ਫਾਰਮ ਆ, ਦੇਖ ਕੇ ਤੁਸੀਂ ਈਜ਼ੀਲੀ ਭਰ ਸਕਦੇ ਆ। ਬਾਕੀ ਜੇ ਫਿਰ ਵੀ ਕਿਸੇ ਨੂੰ ਕੋਈ ਡਾਊਟ ਆ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਨ, ਆਪਾਂ ਉਹਦੀ ਹੈਲਪ ਕਰਾਂਗੇ। ਇੱਥੇ ਆਪਾਂ ਏਰੀਆ ਸਿਲੈਕਟ ਕਰਾਂਗੇ।
ਇੱਥੇ ਲਿਖਿਆ ਗਿਆ ਕਿ ਡੈਸ਼ ਤੋਂ ਡੈਸ਼, ਮਤਲਬ ਕਿ ਕਿਸ ਚੀਜ਼ ਤੋਂ ਕਿਸ ਚੀਜ਼ ਸਹੀ ਕਰਾਉਣਾ। ਫਾਦਰ ਦਾ ਨਾਮ ਮਤਲਬ ਰਾਮ ਕੁਮਾਰ ਤੋਂ ਰਾਮ ਸਿੰਘ, ਉਹ ਆਪਾਂ ਪਹਿਲਾਂ ਰਾਮ ਕੁਮਾਰ ਲਿਖਾਂਗੇ, ਤੋਂ ਤੋਂ ਬਾਅਦ ਰਾਮ ਸਿੰਘ ਲਿਖਾਂਗੇ। ਫਿਰ ਨੀਚੇ ਦੋ ਐਮਸੀਆਂ ਦੇ ਸਾਈਨ, ਜੇ ਪਿੰਡ 'ਚ ਰਹਿੰਦੇ ਆ ਸਰਪੰਚ ਜਾਂ ਪੰਚ। ਇਹ ਸਾਰੇ ਫੋਰਮ ਦੇ ਉੱਪਰ ਆਪਸ਼ਨਾਂ ਦਿੱਤੀਆਂ, ਆਪਾਂ ਕਿਸ ਕਿਸ ਵਿਅਕਤੀ ਦੇ ਸਾਈਨ ਕਰਾ ਸਕਦੇ ਹਾਂ। ਫਿਰ ਇਹ ਪੇਜ ਨੰਬਰ 5 ਸਵੈ ਘੋਸ਼ਣਾ, ਜੋ ਉੱਥੇ ਸਵੈ ਘੋਸ਼ਣਾ ਦੀ ਪਹਿਲਾਂ ਫਾਈਲ ਅਪਲਾਈ ਕਰਨ ਲੱਗੇ ਆਪਸ਼ਨ ਸੀ, ਉੱਥੇ ਇਹ ਪੇਜ ਅਪਲੋਡ ਕਰਾਂਗੇ। ਇੱਥੇ ਫੋਟੋ ਲੱਗੇਗੀ ਜੋ ਬੰਦਾ ਫਾਈਲ ਅਪਲਾਈ ਕਰ ਰਿਹਾ। ਬਹੁਤ ਸੌਖਾ ਫਾਰਮ ਆ, ਦੇਖ ਕੇ ਤੁਸੀਂ ਫਿਲ ਕਰ ਸਕਦੇ ਆ, ਕੋਈ ਏਡਾ ਔਖਾ ਨਹੀਂ ਗਾ। ਇੱਥੇ ਸਾਰੀ ਬਰਥ ਤੇ ਰਿਲੇਟਡ ਡਿਟੇਲ ਆਏਗੀ ਕਿ ਜਨਮ ਕਿੱਥੇ ਹੋਇਆ, ਕਿੰਨੀ ਤਰੀਕ ਨੂੰ ਹੋਇਆ। ਫਿਰ ਆ ਨੀਚੇ ਲਿਖਿਆ ਕਿ ਇਹਦੇ ਵਿੱਚ ਗਲਤ ਕੀ ਕੀ ਆ। ਉੱਥੇ ਆਪਾਂ ਲਿਖਾਂਗੇ ਕਿ ਬੱਚੇ ਦੇ ਫਾਦਰ ਦਾ ਨਾਂ ਗਲਤ ਆ, ਬੱਚੇ ਦੀ ਮਦਰ ਦਾ ਨਾਂ ਗਲਤ ਆ, ਬੱਚੇ ਦਾ ਨਾਮ ਗਲਤ ਆ। ਉਹ ਸਾਰਾ ਪੰਜਾਬੀ ਵਿੱਚ ਆਪਾਂ ਫਿਲ ਕਰ ਸਕਦੇ ਹਾਂ। ਇੱਧਰ ਆਪਾਂ ਸਿਰਫ ਸਾਈਨ ਕਰਾਵਾਂਗੇ ਜਿਹੜੇ ਵਿਅਕਤੀ ਨੇ ਫਾਈਲ ਅਪਲਾਈ ਕਰਨੀ ਆ। ਪੰਜ ਪੇਜਾਂ ਦਾ ਫੋਰਮ ਆ, ਬਹੁਤ ਈਜ਼ੀ ਆ। ਜੇ ਫਿਰ ਵੀ ਕਿਸੇ ਨੂੰ ਕੋਈ ਡਾਊਟ ਆਉਂਦਾ ਆ ਤਾਂ ਸਾਨੂੰ ਪੁੱਛ ਸਕਦਾ ਆ, ਆਪਾਂ ਉਹਦੀ ਹੈਲਪ ਕਰਾਂਗੇ।
ਹੋਪ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ। ਵੀਡੀਓ ਦੇਖ ਕੇ ਸਾਰਾ ਪਤਾ ਲੱਗ ਗਿਆ ਹੋਣਾ ਕਿ ਆਪਾਂ ਆਪਣਾ ਜਨਮ ਸਰਟੀਫਿਕੇਟ ਤੇ ਨਾਮ ਕਿਸ ਤਰ੍ਹਾਂ ਸਹੀ ਕਰ ਸਕਦੇ ਹਾਂ। ਫਾਦਰ ਦੇ ਨਾਮ ਦੀ ਕਰੈਕਸ਼ਨ ਆ, ਮਦਰ ਆ ਜਾਂ ਐਡਰੈਸ ਦੀ ਕਰੈਕਸ਼ਨ ਆ, ਉਹ ਆਪਾਂ ਘਰ ਬੈਠ ਕੇ ਕਿਸ ਤਰ੍ਹਾਂ ਕਰ ਸਕਦੇ ਆ। ਸੋ ਇਹ ਵੀਡੀਓ ਵਿੱਚ ਸਾਰਾ ਕੁਝ ਦੱਸਿਆ ਆ, ਬਿਲਕੁਲ ਸਿੰਪਲ ਪ੍ਰੋਸੈਸ ਆ। ਹੁਣ ਸਾਰੇ ਜਾਣੇ ਮੇਰੇ ਵੀਰ ਘਰ ਬੈਠ ਕੇ ਜੇ ਕਿਸੇ ਦਾ ਜਨਮ ਸਰਟੀਫਿਕੇਟ ਗਲਤ ਆ ਤਾਂ ਉਹਨੂੰ ਅਪਲਾਈ ਕਰੋ। ਜੇ ਤੁਹਾਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਨੀਚੇ ਦਿੱਤੇ ਹੋਏ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਤਾਂ ਜੋ ਹਰ ਇੱਕ ਵਿਅਕਤੀ ਤੱਕ ਵੀਡੀਓ ਪਹੁੰਚ ਸਕੇ। ਇੱਕ ਨਿੱਕੀ ਜਿਹੀ ਵੀਡੀਓ ਪਹੁੰਚਣ ਦੇ ਨਾਲ ਜੇ ਕਿਸੇ ਦਾ ਕੋਈ ਭਲਾ ਹੋ ਸਕਦਾ ਆ ਤਾਂ ਬਹੁਤ ਵੱਡੀ ਗੱਲ ਆ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਕਰ ਦਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਹੋਰ ਅਗਲੀ ਇੱਕ ਵਧੀਆ ਵੀਡੀਓ ਲੈ ਕੇ, ਜਿਸ ਦੇ ਵਿੱਚ ਇੱਕ ਨਵੀਂ ਇਨਫੋਰਮੇਸ਼ਨ ਹੋਵੇਗੀ। ਧੰਨਵਾਦ ਜੀ, ਜੈ ਹਿੰਦ।